ਸਾਰੇ ਨਗਰ ਦਾ ਧੰਨਵਾਦ, ਸਾਰੇ ਨਗਰ ਨੇ ਸਰਬਸੰਮਤੀ ਕੀਤੀ ਹੈ ਜਸਬੀਰ ਸਿੰਘ ਗਿੱਲ ਉਹਨਾਂ ਤੇ, ਔਰ ਬੜੀ ਵਾਹਿਗੁਰੂ ਨੇ ਕਿਰਪਾ ਕੀਤੀ ਹੈ। ਮੈਂ ਸਾਰੇ ਨਗਰ ਨੂੰ
ਮੈਂ ਸਾਰੇ ਨਗਰ ਦਾ ਬਹੁਤ ਧੰਨਵਾਦ ਕਰਦਾ ਵਾਂ ਤੇ ਖਾਸ ਕਰਕੇ ਆਪਣੇ ਵੀਰ ਜੀ ਨਰਿੰਦਰ ਸਿੰਘ ਜੀ ਸੂਬੇਦਾਰ, ਉਹਨਾਂ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਮਤਲਬ ਸਰਪੰਚ ਸਰਦਾਰ ਜਸਬੀਰ ਸਿੰਘ ਜੀ ਲਾਡੀ, ਉਹਨਾਂ ਨੂੰ ਸਰਪੰਚ ਬਣਾਇਆ, ਬਾਕੀ ਸਾਰੇ ਮੈਂਬਰ ਬਣਾਇਆ ਕਿ ਆਪਣੇ ਪਿੰਡ ਵਿੱਚ ਇੱਕ ਮਾਹੌਲ ਵਧੀਆ ਸਿਰਜਿਆ, ਜਿਹਦੇ ਵਿੱਚ ਸਰਦਾਰ ਮਨਦੀਪ ਸਿੰਘ ਜੀ ਸਾਡੇ ਹਲਕਾ ਇੰਚਾਰਜ ਕਾਂਗਰਸ, ਉਹਨਾਂ ਦਾ ਵੀ ਬਹੁਤ ਵੱਡਾ ਰੋਲ ਰਿਹਾ, ਜਿਨ੍ਹਾਂ ਨੇ ਇਹ ਪੱਖ ਸਾਡੇ ਬਾਬਾ ਸਾਈਂ ਜੀ, ਸਰਦਾਰ ਗੁਰਜੀਤ ਸਿੰਘ ਜੀ ਚੀਮਾ, ਹਾਂਜੀ, ਆਪਣੇ ਚਾਚਾ ਹਰਪਾਲ ਸਿੰਘ ਜੀ ਹੋਣੀ, ਹੋਰ ਵੀ ਬਾਜਵਾ ਸਾਹਿਬ ਹੋਣੀ ਆ, ਸਾਰਿਆਂ ਨੇ, ਮੇਰੇ ਵੀਰ ਜੀ ਜਸਬੀਰ ਸਿੰਘ ਹੋਣੀ, ਜੋ ਵੀ ਖਲੋਤੇ ਸਾਰੇ, ਸਾਰਿਆਂ ਦਾ ਬਹੁਤ ਧੰਨਵਾਦ ਆ। ਸਰਦਾਰ ਗੁਰਜੀਤ ਸਿੰਘ ਜੀ ਚੀਮਾ ਦਾ ਵੀ, ਬਾਕੀ ਵੀ ਜਿੰਨੇ ਵੀ ਖਲੋਤੇ ਆ, ਇੰਦਰਪ੍ਰੀਤ ਜੀ ਆ, ਆਪਣੇ ਜੌਨ ਆ, ਸਾਰੇ ਧੰਨਵਾਦ ਆ। ਸਾਰੇ ਰੰਗੜ ਦਾ, ਮਤਲਬ ਨਗਰ ਰੰਗੜ ਨੰਗਲ ਦੀ ਸਾਧ ਸੰਗਤ ਦਾ ਧੰਨਵਾਦ, ਜਿਨ੍ਹਾਂ ਨੇ ਏਡੀ ਵੱਡੀ ਸੋਚ ਰੱਖ ਕੇ ਤੇ ਅੱਜ ਸਰਪੰਚ ਬਣਾਇਆ ਜੀ। ਬਹੁਤ ਬਹੁਤ ਧੰਨਵਾਦ। ਭਲਾ ਭਲਾ ਸਾਈਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਿੰਡ ਰੰਗੜ ਨੰਗਲ ਦੇ ਨਵ ਨਿਯੁਕਤ ਸਰਪੰਚ ਸਾਹਿਬ ਸਰਦਾਰ ਜਸਬੀਰ ਸਿੰਘ ਲਾਡੀ ਜੀ ਨੂੰ ਵਧਾਈ ਦਿੰਦਾ ਹਾਂ ਔਰ ਪੂਰੀ ਪਿੰਡ ਨੂੰ ਵਧਾਈ ਦਿੰਦਾ ਹਾਂ, ਜਿਨ੍ਹਾਂ ਨੇ ਇਹ ਸਾਰੀ ਜਨਤਾ ਨੂੰ ਜੋੜ ਕੇ ਇਹਨਾਂ ਨੂੰ ਸਰਪੰਚ ਸਾਹਿਬ ਬਣਾਇਆ ਹੈ। ਮੈਂ ਸਾਰੇ ਪਿੰਡ ਨੂੰ ਬਹੁਤ ਬਹੁਤ ਵਧਾਈ ਦਿੰਦਾ ਹਾਂ।
ਰੰਗੜ ਨੰਗਲ ਵਾਸਤੇ ਜੋ ਖੁਸ਼ੀ ਦੇ ਪਲ ਹਨ, ਉਹ 5 ਸਾਲ ਬਾਅਦ ਮਿਲੇ ਹਨ ਜੀ। ਪਿਛਲੇ 5 ਸਾਲ ਪਹਿਲਾਂ ਵੀ ਸਰਬਸੰਮਤੀ ਦੇ ਨਾਲ ਮਨਦੀਪ ਸਿੰਘ ਨੂੰ ਸਰਪੰਚ ਬਣਾਇਆ ਸੀ, ਜੋ ਕਿ ਇਸ ਵੇਲੇ ਹਲਕਾ ਸ੍ਰੀ ਹਰਗੋਬਿੰਦਪੁਰ ਦੇ ਐਮਐਲਏ ਦੀ ਸੀਟ ਤੇ ਵੀ ਕਾਮਯਾਬ ਨਹੀਂ ਹੋਏ, ਵੱਖਰੀ ਗੱਲ ਹੈ, ਪਰ ਚੜ੍ਹਦੀ ਕਲਾ ਨਾਲ ਕੰਮ ਕਰ ਰਹੇ ਹਨ। ਇਸੇ ਤਰ੍ਹਾਂ ਹੀ ਹੁਣ ਹਰਜੀਤ ਸਿੰਘ ਲਾਡੀ ਨੂੰ ਐਰਕਾਂ ਚੁਣਿਆ ਗਿਆ ਸਰਪੰਚ ਤੇ ਪੂਰੀ ਪੰਚਾਇਤ ਮੈਂਬਰਾਂ ਸਮੇਤ ਬਣੀ ਹੈ। ਸਾਰੇ ਪਿੰਡ ਨੂੰ ਲੱਖ ਲੱਖ ਵਧਾਈਆਂ ਜੀ, ਸਾਰਿਆਂ ਨੇ ਸਹਿਯੋਗ ਕੀਤਾ ਹੈ ਬਹੁਤ।
ਸਾਰੇ ਨਗਰ ਦਾ ਬਹੁਤ ਦਿਲੋਂ ਦਿਲੋਂ ਧੰਨਵਾਦ ਆ ਕਿ ਜਿਨ੍ਹਾਂ ਨੇ ਸਰਬਸੰਮਤੀ ਨਾਲ ਦਾਸ ਨੂੰ ਮੌਕਾ ਦਿੱਤਾ ਤੇ ਸਰਦਾਰ ਨਰਿੰਦਰ ਸਿੰਘ ਸੂਬੇਦਾਰ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਕਿ ਉਹਨਾਂ ਨੇ ਸਰਬਸੰਮਤੀ ਤੇ ਏਕਤਾ ਦੇ ਮੱਦੇਨਜ਼ਰ ਰੱਖਦਿਆਂ ਹੋਇਆਂ ਪਿੰਡ ਦੀ ਇਕੱਤਰਤਾ ਨੂੰ ਬਣਾਈ ਰੱਖਣ ਲਈ ਸਰਬਸੰਮਤੀ ਦਾ ਆਵਾਜ਼ ਉਠਾਈ ਸੀ। ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ। ਵਾਹਿਗੁਰੂ ਜੀ।